ਭਲਵਾਨ ਸਿੱਧੇ ਦਿਮਾਗ ਵਾਲੇ ਹੁੰਦੇ ਆ ਵੀ ਇਹ ਨਾ ਬਹੁਤੇ ਵਿਲਵੰਗ ਵਾਲੇ ਹੁੰਦੇ ਆ, ਤੇ ਫਿਰ ਉਹ ਗੁੰਝਲਦਾਰ ਸਿਆਸਤ ਨੂੰ ਸਮਝ ਲਓਗੇ ਤੁਸੀਂ?
ਕੋਸ਼ਿਸ਼ ਕਰਾਂਗੇ ਤੇ ਕਾਮਯਾਬ ਹੋਵਾਂਗੇ, ਹੈ ਨਾ ਜੀ? ਤੇ ਮੇਰੇ ਵੱਲੋਂ ਵੀ ਕੋਸ਼ਿਸ਼ ਹੈ ਕਿ ਆਪਾਂ ਇਹ ਕੋਸ਼ਿਸ਼ ਕਰੀਏ, ਔਰ ਬਾਕੀ ਜਿਹੜਾ ਇਨਸਾਨ ਜਿਸ ਕੰਮ ਵਿੱਚ ਜਦੋਂ ਪੈ ਜਾਂਦਾ, ਫਿਰ ਹੌਲੀ ਹੌਲੀ ਸਾਰੇ ਕੰਮ ਆ ਜਾਂਦੇ ਆ।
ਜਿਹੜੀ ਸੱਤਾ ਧਿਰ ਪਾਰਟੀ ਆ, ਉਹਦੇ ਨਾਲ ਹੱਥ ਮਿਲਾ ਲਿਆ ਜਾਵੇ, ਕਿਉਂਕਿ 1.5-2 ਸਾਲ ਅਜੇ ਹੈਗੇ ਨੇ, ਉਸ ਤੋਂ ਬਾਅਦ ਪੈਠ ਹੀ ਬਣਾ ਲਈਏ ਆਪਾਂ ਤਾਂ ਫਿਰ ਮੁੜ ਕੇ ਅੱਗੇ ਗਾਂਹ ਕਰੀਏ।
It's all about 2027 ਕਿ ਉਸ ਵਕਤ ਕਿਹੋ ਜਿਹੇ ਸਮੀਕਰਨ ਬਣਦੇ ਨੇ, ਕਿਹੋ ਜਿਹੇ ਹਾਲਾਤ ਪੋਲੀਟੀਕਲ, ਕਿਹੋ ਜਿਹੇ ਵੈਦਰ ਬਣਦਾ, ਉਹਦੇ ਹਿਸਾਬ ਨਾਲ ਵੀ ਬਹੁਤ ਚੀਜ਼ਾਂ ਡਿਸਾਈਡ ਹੁੰਦੀਆਂ ਨੇ, ਕਿਉਂਕਿ politics is all about timing and ਸਮੀਕਰਨ।
ਤੁਹਾਡੀ ਸੋਚ ਨਾਲ ਰਲਣ ਵਾਲੀ ਕੋਈ ਪਾਰਟੀ ਹੈਗੀ ਹੈ ਇਸ ਵੇਲੇ?
ਦੇਖੋ, ਪਾਰਟੀਆਂ ਮਾੜੀਆਂ ਨਹੀਂ ਹੁੰਦੀਆਂ, ਜਿਹੜੇ ਵਿੱਚ ਲੋਕ ਚਲੇ ਜਾਂਦੇ ਨੇ ਨਾ, ਉਹਨਾਂ ਦੀ ਅਪਰੋਚ ਤੇ ਬਹੁਤ ਕੁਝ ਡਿਪੈਂਡ ਕਰਦਾ ਹੁੰਦਾ। ਪਾਰਟੀਆਂ ਦੇ ਵਿੱਚ ਰਹਿ ਕੇ ਵੀ ਅਸੀਂ ਆਪਣੀ ਗੱਲ ਰੱਖ ਸਕਦੇ ਹਾਂ, ਸੁਣਾ ਸਕਦੇ ਹਾਂ, ਮਨਵਾ ਵੀ ਸਕਦੇ ਹਾਂ।
ਕਿੰਨੀਆਂ ਕੁ ਪਾਰਟੀਆਂ ਨੇ ਅਪਰੋਚ ਕਰਤਾ?
ਨਹੀਂ, ਟੂ ਬੀ ਵੈਰੀ ਫਰੈਂਕ, ਹਾਲੇ ਮੇਰੀ ਕਿਸੇ ਵੀ ਪਾਰਟੀ ਨਾਲ ਕੋਈ ਗੱਲ ਨਹੀਂ ਹੋਈ, ਕੋਈ ਕਿਸੇ ਨੇ ਅਪਰੋਚ ਨਹੀਂ ਕੀਤਾ, ਬਟ ਇਸ ਤੋਂ ਪਹਿਲਾਂ ਦੋ ਤਿੰਨ ਚਾਰ ਵਾਰੀ ਸਾਰੀਆਂ ਪਾਰਟੀਆਂ ਨਾਲ ਗੱਲ ਹੋ ਚੁੱਕੀਆਂ ਨੇ।
ਤੁਹਾਡਾ ਮਨ ਕੀ ਕਹਿੰਦਾ ਵੀ ਕਿਸੇ ਪਾਰਟੀ ਵੱਲੋਂ ਲੜਨੀ ਚਾਹੀਦੀ ਕਿ ਜਾਂ ਆਜ਼ਾਦ ਲੜਨੀ ਚਾਹੀਦੀ?
ਦੇਖੋ, ਪਾਰਟੀ ਵੱਲੋਂ ਲੜਨ ਦਾ ਇੱਕ ਬਹੁਤ ਵੱਡਾ ਇਨੀਸ਼ੀਅਲ ਹੁੰਦਾ, ਕਿਉਂਕਿ ਉਹਨਾਂ ਦਾ ਇੱਕ ਸੰਘ ਹੁੰਦਾ, ਇੱਕ ਗਰਾਊਂਡ ਰੂਟ ਦੀ ਟੀਮ ਬਣੀ ਹੁੰਦੀ ਹੈ, man to man, home to home, ਹਨਾ, ਮਹੱਲਾ ਤੋਂ ਮਹੱਲਾ।
ਤੁਹਾਡਾ ਸਰਕਲ ਸੁਭਾਵਕ ਹੈ ਵੀ ਕੋਈ ਐਮਐਲਏ ਵੀ ਹੋਣਗੇ, ਕੋਈ ਲੀਡਰ ਹੋਣਗੇ।
ਆਬਵੀਅਸਲੀ ਨਹੀਂ, ਦੇਖੋ, ਐਮਐਲਏ ਵੀ ਹੋਣਗੇ, ਲੀਡਰ ਵੀ ਹੋਣਗੇ, ਪਰ ਇੱਥੇ ਕੋਈ ਵੀ ਨਹੀਂ ਚਾਹੁੰਦਾ ਕਿ ਦੂਜਾ ਬੰਦਾ ਕੋਈ ਕਲੀਨ ਇਮੇਜ ਵਾਲਾ ਕੇ ਰਾਈਜ਼ ਕਰੇ। ਇਹ ਗ੍ਰੇ ਸ਼ੇਡ ਹੈਗੀ ਹੈ ਪੋਲਿਟਿਕਸ ਦੀ ਇੱਥੇ।
ਤੇ ਜਦੋਂ ਸਟਾਰ ਬੰਦਾ ਚੋਣ ਲੜਦਾ ਤਾਂ ਫਿਰ ਉਹਦੇ ਲਈ ਸਟਾਰ ਪ੍ਰਚਾਰਕ ਵੀ ਬਹੁਤ ਆਉਂਦੇ ਆ। ਸਲਮਾਨ ਖਾਨ ਤੁਹਾਡੇ ਦੋਸਤ ਨੇ, ਅਕਸ਼ੇ ਕੁਮਾਰ, ਬੜੇ ਵੱਡੇ ਵੱਡੇ ਦੋਸਤ, ਫਿਰ ਉਹ ਸਟਾਰ ਪ੍ਰਚਾਰਕ ਆਉਣਗੇ ਤੁਹਾਡੇ ਲਈ ਪ੍ਰਚਾਰ ਕਰਨ?
ਨਹੀਂ ਨਹੀਂ, ਦੇਖੋ, ਮੈਂ ਇੰਡੀਪੈਂਡੈਂਟਲੀ ਇਨਸਾਨ ਨੂੰ ਜਿਹੜੀ ਵੀ ਚੀਜ਼ ਕਰਨੀ ਚਾਹੀਦੀ ਨਾ, ਆਪਣੇ ਦਮ ਖਮ ਤੇ ਕਰਨੀ ਚਾਹੀਦੀ ਹੈ। ਉਹ ਸਟਾਰ ਬਹੁਤ ਵੱਡੇ ਨੇ ਔਰ ਨਾ ਹੀ ਉਹ ਪੋਲੀਟੀਕਲੀ ਇਨਵੋਲਵ ਹੁੰਦੇ ਨੇ ਇਹਨਾਂ ਚੀਜ਼ਾਂ ਦੇ ਵਿੱਚ।
ਉਹਦਾ ਨਾ ਇੱਕ ਕਲਿੱਪ ਬੜਾ ਵਾਇਰਲ ਹੋਇਆ ਵੀ ਜਦੋਂ ਸਲਮਾਨ ਨੇ ਆਖਿਆ ਵੀ ਤੇਰਾ ਕੰਮ ਕੀ, ਤੁਸੀਂ ਕਿਹਾ ਵੀ ਮੇਰਾ 1000 2000 ਮੱਝਾਂ ਨੇ ਮੇਰੇ ਕੋਲ।
ਇੰਡਸਟਰੀ ਦੇ ਵਿੱਚ ਕੰਮ ਮਿਲਣਾ ਨਾ ਮਿਲਣਾ ਇੱਕ ਮਿਹਨਤ ਲੱਕ ਦੀ ਗੱਲ ਹੁੰਦੀ ਹੈ। ਫਿਰ ਸੈਕੰਡਲੀ ਮੈਂ ਬਹੁਤ ਸਾਰੇ ਲੋਕ ਦੇਖੇ ਆ ਕਿ ਜਿਹੜੇ ਜਦੋਂ ਕਾਮਯਾਬ ਨਹੀਂ ਹੋ ਪਾਉਂਦੇ ਤੇ ਫਿਰ ਉਹ ਵਿਚਾਰੇ ਡਿਪਰੈਸ਼ਨ 'ਚ ਜਾਂਦੇ ਆ, ਕਰਨ ਵਾਸਤੇ ਹੋਰ ਕੁਝ ਨਹੀਂ ਹੁੰਦਾ।
ਇੱਕ ਮੇਰੇ ਨਾਲ ਕਮਿਟਮੈਂਟ ਜ਼ਰੂਰ ਕਰੋ ਵੀ ਜਿਹੜੀਆਂ ਗੱਲਾਂ ਤੁਸੀਂ ਅੱਜ ਠੋਕ ਕੇ ਕਰ ਰਹੇ ਹੋ, ਕੱਲ ਨੂੰ ਸੱਤਾ ਹੱਥ ਦੇ ਵਿੱਚ ਆ ਜਾਂਦੀ ਹੈ, ਵਰਿੰਦਰ ਘੁੰਮਣ ਬਦਲੇਗਾ ਨਹੀਂ।
ਜੇ ਕਰ ਸਕੇ ਤਾਂ ਮੇਨਟੇਨ ਕਰਾਂਗੇ, ਨਹੀਂ ਤਾਂ ਆਪਾਂ ਪਿੱਛੇ ਹੋ ਜਾਵਾਂਗੇ। ਬਿਲਕੁਲ।
ਪੰਜਾਬ ਤੋਂ ਲੈ ਕੇ ਬੰਬੇ ਤੱਕ ਧੱਕ ਪਾਉਣ ਵਾਲੇ ਬਾਡੀ ਬਿਲਡਰ ਵਰਿੰਦਰ ਸਿੰਘ ਘੁੰਮਣ ਹੋਣਾਂ ਦੇ ਡੇਅਰੀ ਫਾਰਮ ਦੇ ਉੱਤੇ ਆ।
ਆਵਾਜ਼ ਆਈ
ਲਗਭਗ 1000 ਮੱਝਾਂ ਦਾ ਇਹ ਡੇਅਰੀ ਫਾਰਮ ਹੈ, ਤਾਂ ਅੱਜ ਤੁਹਾਨੂੰ ਇਹਨਾਂ ਦਾ ਡੇਅਰੀ ਫਾਰਮ ਦਿਖਾਵਾਂਗੇ। ਇਹ ਡੇਅਰੀ ਫਾਰਮ ਦਿਖਾਉਣ ਦਾ ਮਕਸਦ ਇਹ ਵੀ ਹੈ ਕਿ ਵਰਿੰਦਰ ਸਿੰਘ ਘੁੰਮਣ ਹੋਣਾਂ ਨੇ ਪਿਛਲੇ ਦਿਨੀ ਐਲਾਨ ਕੀਤਾ ਕਿ ਮੈਂ 2027 ਦੀਆਂ ਚੋਣਾਂ ਲੜਨ ਜਾ ਰਿਹਾ ਹਾਂ। 2027 ਦੇ ਵਿੱਚ ਉਹਨਾਂ ਨੇ ਲੋਕਾਂ ਦੇ ਕੋਲੋਂ ਸੁਝਾਅ ਲਿੱਤਾ ਹੈ ਕਿ ਕੀ ਮੈਂ ਕਿਸੇ ਪਾਰਟੀ ਵੱਲੋਂ ਚੋਣ ਲੜਾਂ ਕਿ ਜਾਂ ਫਿਰ ਆਜ਼ਾਦ ਚੋਣ ਲੜਾਂ।
ਆ ਗਿਆ।
ਅਸੀਂ ਵਰਿੰਦਰ ਸਿੰਘ ਘੁੰਮਣ ਹੋਣਾਂ ਦੇ ਨਾਲ ਗੱਲਬਾਤ ਵੀ ਕਰਾਂਗੇ, ਉਹਨਾਂ ਦੇ ਡੇਅਰੀ ਫਾਰਮ ਦੇ ਉੱਤੇ ਆ। ਇੱਕ ਵਾਰੀ ਮੈਂ ਕਹੂੰਗਾ ਗੁਲਸ਼ਨ ਨੂੰ ਵੀ ਡੇਅਰੀ ਫਾਰਮ ਇੱਕ ਵਾਰੀ ਘੁਮਾ ਕੇ ਜ਼ਰੂਰ ਦਿਖਾ ਦੇ ਕਿ ਐਡਾ ਤਗੜਾ ਬੰਦਾ ਐਵੇਂ ਨਹੀਂ ਬਣਿਆ। ਇੱਥੋਂ ਬੂਰੀਆਂ ਚੁੰਗ ਚੁੰਗ ਕੇ ਵਰਿੰਦਰ ਸਿੰਘ ਘੁੰਮਣ, ਜਿਨ੍ਹਾਂ ਨੇ ਪੰਜਾਬ ਤੋਂ ਲੈ ਕੇ ਬੰਬੇ ਤੱਕ ਆਪਣੀ ਧੱਕ ਪਾਈ, ਆਪਣੀ ਲੇਬਰ ਦੇ ਨਾਲ ਅੱਜ ਲੱਗੇ ਹੋਏ ਆ।
ਘੁੰਮਣ ਸਾਹਿਬ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਮਨਦੀਪ ਜੀ, ਸਤਿ ਸ਼੍ਰੀ ਅਕਾਲ ਜੀ।
ਬੰਦੇ ਤੁਹਾਡੇ ਤੁਹਾਡੇ ਵਰਗੇ ਪਹਿਲਵਾਨ ਹੀ ਆ ਸਾਰੇ।
ਤੇ ਦੇਖੋ, ਇਹ ਪਹਿਲਵਾਨ ਮਿਹਨਤ ਕਰਕੇ ਬਣੇ ਆ।
ਹਾਂ।
ਦੂਜਾ ਮੈਨੂੰ ਦੱਸਦਾ ਪਿਆ, ਮੈਂ ਜਿਹਨੇ ਜਿਹਨੇ ਚੋਰੀ ਦੁੱਧ ਪੀਤਾ ਨਾ, ਆਹ ਵਾਲੇ ਟੀਕੇ ਲਾਵਾਂਗਾ।
चोरी बाबूजी हम लोग पीते नहीं, बाबूजी का ऑर्डर है कि एक टाइम पिया करो।
कौन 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 पीता है चोरी?
सारे चोरी कोई नहीं पीता है, सब सामने सरदार का पीते हैं हम लोग।
ਸਰਦਾਰ ਦੇ ਸਾਹਮਣੇ ਪੀਂਦੇ
आज दिन तक कभी चोरी किया ही नहीं।
ਦੁੱਧ ਪੀਣ ਤੋਂ ਮੈਂ ਮਨਾ ਨਹੀਂ ਦੱਸਣ ਦੇ, ਕਹਿੰਦੇ ਸਾਨੂੰ ਦੁੱਧ ਪੀਣ ਤੋਂ ਮਨਾ ਨਹੀਂ ਕਰਦੇ ਕਹਿੰਦੇ।
20 साल से आपके पास हम लोग रह रहे, कभी शिकायत सुने हम लोग का?
ਨਹੀਂ ਨਹੀਂ, ਮੇਰੇ ਕੋਲ ਬਹੁਤ ਪੁਰਾਣੀ ਲੇਬਰ ਹੈ, 20-20 ਸਾਲ, 30-30 ਸਾਲ ਦੇ ਬੰਦੇ ਵੀ ਆਏ ਆ।
हम लोग 20-25 साल से भी आपके बाबूजी के पास रह रहे।
ਅੱਛਾ, 20-20 ਸਾਲ ਪੁਰਾਣੀ ਲੇਬਰ।
ਇਹ ਬੰਦਾ ਸਾਡੇ ਕੋਲ 20-25 ਸਾਲ ਤੋਂ ਹੈ। ਬਹੁਤ ਸਾਰੇ ਬੱਚੇ ਬੰਦੇ ਇਦਾਂ ਦੇ ਨੇ ਜਿਹੜੇ ਕੋਲ 30-30 ਸਾਲ ਤੋਂ ਵੀ ਆ।
ਅੱਛਾ,
हाँ, पहलवान भी घर
ਤਾਂ ਮੈਨੂੰ ਲੱਗਦਾ ਛੋਟੇ ਛੋਟੇ ਆਏ ਹੋਣੇ ਆ।
ਇੱਕ ਇੱਕ ਬੰਦੇ ਇਦਾਂ ਦੇ ਵੀ ਜਦੋਂ ਅਸੀਂ ਛੋਟੇ ਛੋਟੇ ਹੁੰਦੇ ਸੀ, ਉਹ ਵੀ ਸਾਡੇ ਕੋਲ ਸਟਿਲ they are working, ਹਨਾ।
ਅੱਛਾ, ਵੈਸੇ ਬੰਦੇ ਦੀ ਪਛਾਣ ਇੱਥੋਂ ਹੁੰਦੀ ਆ ਵੀ ਉਹ ਕਹਿੰਦੇ ਵੀ ਉਹਦੀ ਯਾਰੀ ਦੋਸਤੀ ਕਿੰਨੀ ਕੁ ਪੁਰਾਣੀ ਹੈ।
ਹਾਂ, ਨਹੀਂ, ਮੇਰੀ ਲੇਬਰ ਸਾਰੀ ਬਹੁਤ ਪੁਰਾਣੀ ਆ। ਆਹ ਕੁਝ ਨਵੇਂ ਮੁੰਡੇ ਆ, ਦੇਖੋ, ਮਤਲਬ ਮਿਹਨਤ ਨਾਲ ਸਰੀਰ ਬਣਦਾ ਹੈ।
ਹਾਂ, ਮੈਂ ਉਹੀ ਕਹਿ ਰਿਹਾ ਦੇਖੋ ਫਿੱਟ।
ਕੋਈ ਜਿਮ ਥੋੜਾ ਜਾਂਦਾ। ਅੱਗੇ ਆ, ਆ ਦਿਖਾ ਜਰਾ ਦੇ ਸਿਕਸ ਪੈਕ ਹੈ ਨਾ, ਰਿਤਿਕ ਰੋਸ਼ਨ ਵਰਗੇ। ਉਹ 2-2 ਕਰੋੜ ਰੁਪਇਆ ਦਿੰਦੇ ਨੇ ਟ੍ਰੇਨਾਂ ਨੂੰ। ਇਹ ਲੋਕ ਮਿਹਨਤ ਕਰਦੇ ਨੇ ਔਰ ਹਾਲੇ ਛੋਟੇ ਮੁੰਡੇ ਨੇ, ਬਾਹਰੋਂ ਕੰਮ ਕਰਨ ਆਏ ਨੇ ਪਰਦੇਸਾਂ ਤੋਂ।
ਹਾਂ, ਇਹ ਮਿਹਨਤ ਨਾਲ ਬਣੇ। ਹਾਂ,
ਤੇ ਬਸ ਹਾਸਾ ਮਜ਼ਾਕ, ਯਾਰੀ ਦੋਸਤੀ, ਕਦੀ ਉਹ ਫੀਲਿੰਗ ਹੈ ਹੀ ਨਹੀਂ ਵੀ ਮਾਲਕ ਤੇ ਨੌਕਰ ਵਾਲਾ ਹਿਸਾਬ ਕਿਤਾਬ ਰੱਖਿਆ ਹੀ ਨਹੀਂ।
ਇਹ ਫਾਰਮ ਫਿਰ ਕੋਈ ਐ ਵਾਲਾ ਹੈ ਹੀ ਨਹੀਂ।
ਨਾ ਨਾ,
ਮੈਂ ਦੇਖਦਾ ਸੀਗਾ ਤੁਸੀਂ ਪੱਠੇ ਵੀ ਆਪ ਪਾਈ ਜਾਂਦੇ ਹੋ।
ਉਹ ਠੀਕ ਹੈ, ਫਿਰ ਹਾਸਾ ਚੱਲਦਾ ਹੈ। ਮਤਲਬ ਇਹ ਚੀਜ਼ਾਂ ਨੇ, ਜਦੋਂ ਤੁਸੀਂ ਫਾਰਮ ਦੇ ਵਿੱਚ ਹੁੰਦੇ ਹੋ ਨਾ, ਫਿਰ ਤੁਹਾਡੀ ਕੋਸ਼ਿਸ਼ ਇਹ ਹੁੰਦੀ ਹੈ ਹਮੇਸ਼ਾ ਕਿ ਇੱਕ ਤਾਂ ਅਬਸੈਸ ਕਰਨਾ, ਪਸ਼ੂ ਕੋਈ ਬਿਮਾਰ ਹੈ, ਢਿੱਲਾ ਹੈ, ਹਨਾ, ਤੇ ਫਿਰ ਲੇਬਰ ਨਾਲ ਗੱਪਸ਼ਪ, ਕਿਉਂਕਿ ਜੇ ਇਹ ਖੁਸ਼ ਰਹਿਣਗੇ ਤੇ ਆਬਵੀਅਸਲੀ ਪਸ਼ੂਆਂ ਦਾ ਵੀ ਧਿਆਨ ਚੰਗੀ ਤਰ੍ਹਾਂ ਰੱਖਣਗੇ।
ਹਾਂ। ਹੂੰ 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 ਹੂੰ
ਤੇ ਪਸ਼ੂ ਇੱਕ ਐਸੀ ਚੀਜ਼ ਹੈ, ਅਸੀਂ ਇਹਨਾਂ ਨੂੰ ਪਸ਼ੂ ਨਹੀਂ, ਪਰੀਆਂ ਕਹਿੰਦੇ ਆ, ਕਿਉਂਕਿ ਇਹਨਾਂ ਤੋਂ ਸਾਡੀ ਪ੍ਰੋਡਕਸ਼ਨ, ਦੁੱਧ, ਰੋਜ਼ੀ ਰੋਟੀ ਚੱਲਦੀ ਹੈ।
ਹਾਂ, ਬਿਲਕੁਲ।
ਉਹ ਸਾਡਾ ਮਕਸਦ ਇਹ ਹੁੰਦਾ ਵੀ ਇਹਨਾਂ ਦੀ ਟੇਕ ਕੇਅਰ ਵਧੀਆ ਤਰੀਕੇ ਨਾਲ ਕੀਤੀ ਜਾਏ, ਸਾਫ਼ ਸਫਾਈ।
ਹਾਂ,
ਤੁਸੀਂ ਉੱਤੇ ਕੈਮਰਾ ਮਾਰੋ, ਦੇਖੋ ਕਿੱਦਾਂ ਉਹਨਾਂ ਨੂੰ ਨਵਾਇਆ ਜਾ ਰਿਹਾ ਹੈ ਨਾ।
ਅੱਛਾ, ਮਤਲਬ ਇਹ ਗਰਮੀ ਕਰਕੇ ਵੀ ਹੈ ਵੀ ਚਲੋ ਡੇਲੀ ਨਵਾਉਂਦੇ ਹੋ ਸਾਰਾ, ਸਫਾਈ ਸੁਫਾਈ ਕਰਦੇ।
ਤੇ ਹਾਂ, ਸਵੇਰੇ ਸ਼ਾਮ। ਔਰ ਉਸ ਤੋਂ ਬਾਅਦ ਹਰ ਜਗ੍ਹਾ ਐਗਜ਼ੌਸਟ ਲੱਗੇ ਹੋਏ ਨੇ, ਹਰ ਫੈਨ ਚੱਲਦਾ ਪਿਆ ਵੀ ਕੋਈ ਇੱਥੇ ਗਰਮੀ ਜਾਂ ਇਹਨਾਂ ਨੂੰ ਸਫੋਕੇਸ਼ਨ ਨਹੀਂ ਹੋਣੀ ਚਾਹੀਦੀ।
ਹੂੰ। ਕਿੰਨਾ ਪੁਰਾਣਾ ਇਹ ਫਾਰਮ ਹੈ ਜੀ ਤੁਹਾਡਾ?
ਬਾਈ ਜੀ, ਅਸੀਂ ਇਹ ਬਣਾਇਆ 2002 ਦੇ ਵਿੱਚ।
ਅੱਛਾ।
ਪਹਿਲਾਂ ਸ਼ਹਿਰ ਦੇ ਵਿੱਚ ਹੁੰਦੇ ਸੀਗੇ ਤੇ ਫਿਰ ਸ਼ਹਿਰ ਤੋਂ ਜਦੋਂ ਕਾਰਪੋਰੇਸ਼ਨ ਨੇ ਡੇਅਰੀਆਂ ਬਾਹਰ ਕੱਢ ਦਿੱਤੀਆਂ ਸਾਰੀਆਂ, ਤੇ ਫਿਰ ਅਸੀਂ ਉਰੇ ਮੂਵ ਹੋ ਗਏ।
ਹਾਂ। ਹੂੰ ਹੂੰ
ਤੇ ਹੁਣ ਅਸੀਂ ਇਹਨੂੰ ਹੋਰ ਵੱਡਾ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਮੇਰੀ ਇੱਥੋਂ ਲਾਗੇ ਜ਼ਮੀਨ ਹੈ 35-40 ਏਕੜ ਜੰਡਿਆਲੇ, 5-7 ਕਿਲੋਮੀਟਰ ਹੈ, ਤੇ ਇਹ ਹੁਣ ਮੈਂ ਉੱਥੇ ਖੁੱਲਾ ਇਸ ਹੋਰ ਵੱਡਾ, ਸੋ ਕੋਸ਼ਿਸ਼ ਹੈ ਕਿ 1,500-2,000 ਪਸ਼ੂ ਇਕੱਠੇ ਕਰਕੇ ਵੱਡਾ ਫਾਰਮ ਬਣਾਈਏ।
ਹੂੰ। ਅੱਛਾ ਜੀ। ਹਾਂ ਹਾਂ ਹਾਂ, ਮੈਂ ਦੇਖ ਰਿਹਾ ਲਗਭਗ 1000 ਕੁ ਤਾਂ ਪਸ਼ੂ ਇੱਥੇ ਹੋਊਗਾ ਜੀ ਜੇ ਮੈਂ।
ਹਾਂ, ਆਲਮੋਸਟ 800-900 ਪਸ਼ੂ ਹੈਗਾ ਆ।
ਅੱਛਾ।
ਔਰ ਜੇ ਸਾਡੇ ਚਾਚੇ ਤਾਇਆਂ ਦੀ ਵੀ ਡੇਅਰੀਆਂ ਸਾਰੀਆਂ ਦੇ ਲਾਗੇ ਆ, ਜੋ ਵੀ ਕਾਊਂਟ ਕਰ ਲਈਏ ਫਿਰ ਤਾਂ ਸਾਰੇ ਲਾਣੇ ਕੋਲ 2-2,500 ਪਸ਼ੂ ਹੈਗਾ।
ਹਾਂ, ਉਹ ਪਿਛਲੀ ਵਾਰੀ ਜਿਹੜੀ ਇੰਟਰਵਿਊ ਕੀਤੀ ਉਹਦਾ ਨਾ ਇੱਕ ਕਲਿੱਪ ਬੜਾ ਵਾਇਰਲ ਹੋਇਆ ਵੀ ਜਦੋਂ ਸਲਮਾਨ ਨੇ ਆਖਿਆ ਵੀ ਤੇਰਾ ਕੰਮ ਕੀ, ਤੁਸੀਂ ਕਿਹਾ ਵੀ ਮੇਰਾ 1000 2000 ਮੱਝਾਂ ਨੇ ਮੇਰੇ ਕੋਲ। ਉਹ ਕਹਿੰਦਾ ਵੀ ਤੈਨੂੰ ਕੀ ਇੱਥੇ ਆਉਣ ਦੀ ਲੋੜ ਆ।
ਹਾਂ ਹਾਂ,
ਤਾਂ ਹੀ ਮੈਂ ਸੋਚਿਆ ਵੀ ਇਹ ਦਿਖਾਇਆ ਜਾਵੇ ਘੁੰਮਣ ਸਾਹਿਬ ਦਾ ਵੀ ਇਹ ਚੀਜ਼ ਵਾਕਈ ਜਿਹੜੀ ਆ ਵੀ ਵੱਡੇ ਵੱਡੇ ਵੀ ਕਲਾਕਾਰਾਂ ਨੂੰ ਇਹ ਚੀਜ਼ ਸਿਖਾਉਂਦੀ ਆ।
ਦੇਖੋ, ਮੈਂ ਤੁਹਾਨੂੰ ਪਹਿਲਾਂ ਕਿਹਾ ਕਿ ਹਰ ਇਨਸਾਨ ਕੋਲ ਇੱਕ ਬੈਕਅਪ ਹੋਣਾ ਚਾਹੀਦਾ। ਇੰਡਸਟਰੀ ਦੇ ਵਿੱਚ ਕੰਮ ਮਿਲਣਾ ਨਾ ਮਿਲਣਾ ਇੱਕ ਮਿਹਨਤ ਲੱਕ ਦੀ ਗੱਲ ਹੁੰਦੀ ਹੈ।
ਹੂੰ।
ਫਿਰ ਸੈਕੰਡਲੀ ਮੈਂ ਬਹੁਤ ਸਾਰੇ ਲੋਕ ਦੇਖੇ ਆ ਕਿ ਜਿਹੜੇ ਜਦੋਂ ਕਾਮਯਾਬ ਨਹੀਂ ਹੋ ਪਾਉਂਦੇ ਤੇ ਫਿਰ ਉਹ ਵਿਚਾਰੇ ਡਿਪਰੈਸ਼ਨ 'ਚ ਜਾਂਦੇ ਆ, ਕਰਨ ਵਾਸਤੇ ਹੋਰ ਕੁਝ ਨਹੀਂ ਹੁੰਦਾ।
ਹਾਂ।
ਸੋ ਆਪਣਾ ਐਡੀ ਵੱਡੀ ਇੰਡਸਟਰੀ ਹੈ, ਇੱਕ ਤਰ੍ਹਾਂ ਦੀ ਮੇਰੀ ਫੈਕਟਰੀ ਹੈ, ਤੇ ਮੈਂ ਇਹਨੂੰ ਛੱਡ ਕੇ ਫਿਲਮਾਂ ਵਾਲਿਆਂ ਦੇ ਮਗਰ ਦੌੜਿਆ ਫਿਰਾਂ, ਉੱਥੇ ਕੰਮ ਮਿਲੇ ਨਾ ਮਿਲੇ, ਫਿਲਮ ਚੱਲੇ ਨਾ ਚੱਲੇ, ਤੇ ਉਹਦੇ ਨਾਲ ਬੈਟਰ ਹੈ ਇਹ ਤੇ ਸਦਾ ਬਹਾਰ ਚੱਲਦਾ ਰਹਿਣਾ।
ਹੂੰ ਹੂੰ ਹੂੰ
ਆਪਣਾ ਉਹ ਅੱਗਾ ਦੌੜ ਤੇ ਪਿੱਛਾ ਚੌੜ ਕਰ ਲਈਏ, ਕੀ ਫਾਇਦਾ? ਇੱਥੋਂ ਜਿੰਨੀਆਂ ਮਰਜ਼ੀ ਅਸੀਂ ਫਿਲਮਾਂ ਬਣਾ ਲਈਏ, ਪਰ ਉਹ ਲਾਈਨ ਇੰਨੀ ਚਾਮ ਨਹੀਂ ਕਰਦੀ, ਆਪਾਂ ਨੂੰ ਮਜ਼ਾ ਆਉਂਦਾ ਇਹਦੇ ਵਿੱਚ।
ਹਾਂ ਹਾਂ, ਅੱਛਾ, ਤਾਈਓ ਫਿਰ ਮੈਨੂੰ ਲੱਗਦਾ ਵੀ ਇਹ ਬੈਕਅਪ ਕਰਕੇ ਤੁਸੀਂ ਐਲਾਨ ਕਰਤਾ ਵੀ 2027 ਦੀ ਚੋਣ ਲੜਨ ਜਾ ਰਿਹਾ ਮੈਂ।
ਨਹੀਂ, ਇਹ ਬੈਕਅਪ ਤਾਂ ਚਲੋ ਪਰਮਾਤਮਾ ਨੇ ਕਈਆਂ ਨੂੰ ਦਿੱਤਾ ਹੁੰਦਾ ਹੈ ਨਾ, ਰੋਜ਼ੀ ਰੋਟੀ ਹਰ ਇਨਸਾਨ ਨੂੰ ਮਿਲਦੀ ਹੈ, ਪਰ ਉਹ ਬੈਕਅਪ ਦਾ ਕਾਰਨ ਇਹ ਸੀਗਾ ਕਿ ਇੱਕ ਜਗ੍ਹਾ ਤੇ ਜਦੋਂ ਤੁਸੀਂ ਪਹੁੰਚ ਜਾਂਦੇ, ਇੱਕ ਮੁਕਾਮ ਹਾਸਲ ਕਰ ਲੈਂਦੇ ਹੋ ਨਾ, ਤੇ ਫਿਰ ਤੁਹਾਡੀ ਕੋਸ਼ਿਸ਼ ਇਹ ਹੁੰਦੀ ਹੈ ਵੀ ਹੁਣ ਥੋੜਾ ਜਿਹਾ ਸੁਸਾਇਟੀ ਵਿੱਚ ਵੀ ਕੁਛ ਨਾ ਕੁਛ ਕੀਤਾ ਰਹੇ। ਬਿਲਕੁਲ ਯਾਰ, ਹਰ ਨੌਜਵਾਨ ਦਾ, ਹਰ ਪੰਜਾਬੀ ਦਾ ਫਰਜ਼ ਬਣਦਾ, ਜਿਹੜਾ ਵੀ ਸਮਾਜ ਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਇਨਫਲੂਐਂਸ ਕਰਦਾ, ਇਕੱਲਾ ਇਹ ਨਹੀਂ ਕਿ ਸਪੋਰਟਸਮੈਨ ਹੀ, ਕੋਈ ਜਰਨਲਿਸਟ ਹੈ, ਕੋਈ ਕਿਸੇ ਵੀ ਫੀਲਡ ਤੋਂ ਆਉਂਦਾ, ਤੇ ਉਹਨੂੰ ਆਪਣਾ ਥੋੜਾ ਬਹੁਤਾ ਕੰਟਰੀਬਿਊਸ਼ਨ ਜ਼ਰੂਰ ਦੇਣਾ ਚਾਹੀਦਾ ਕਿ ਜੋ ਅਜੋਕੇ ਸਮੇਂ ਵਿੱਚ ਸਾਡੇ ਖਾਸ ਕਰਕੇ ਨੌਜਵਾਨੀ ਦੇ ਨਸ਼ੇ ਦੇ ਹਾਲਾਤ ਚੱਲ ਰਹੇ ਨੇ, ਤੇ ਮੈਨੂੰ ਲੱਗਦਾ ਵੀ ਜੇ ਆਪਾਂ ਉਹਦੇ ਵਿੱਚ ਕੁਛ ਨਾ ਕੁਛ 1-2% ਵੀ ਕੰਟਰੀਬਿਊਟ ਕਰ ਪਾਏ ਤੇ ਆਪਣੇ ਵਾਸਤੇ ਬਹੁਤ ਵੱਡੀ ਅਚੀਵਮੈਂਟ ਹੋਏਗੀ।
ਹੂੰ ਜੀ। ਹੂੰ ਹੂੰ ਵੈਸੇ ਤਾਂ ਸਿਆਸਤ ਕਹਿੰਦੇ ਵੀ ਬੜੀ ਗੁੰਝਲਦਾਰ ਜੀ ਗੇਮ ਆ, ਭਲਵਾਨ ਸਿੱਧੇ ਦਿਮਾਗ ਵਾਲੇ ਹੁੰਦੇ ਆ ਵੀ ਇਹ ਨਾ ਬਹੁਤੇ ਵਿਲਵੰਗ ਵਾਲੇ ਹੁੰਦੇ ਆ, ਤੇ ਫਿਰ ਉਹ ਗੁੰਝਲਦਾਰ ਸਿਆਸਤ ਨੂੰ ਸਮਝ ਲਓਗੇ ਤੁਸੀਂ?
ਦੇਖੋ, ਬਹੁਤ ਵੱਡਾ ਚੈਲੰਜ ਹੈ।
ਹੂੰ
ਜਿਹੜੀ ਪੋਲਿਟਿਕਸ ਹੈ, ਇਹ ਕੋਈ ਗੇਮ ਸਟਰੈਂਥ ਦੀ ਨਹੀਂ ਹੈਗੀ, this is game of brains.
ਹਾਂ
ਜੋੜ ਤੋੜ ਐਂਡ ਬਹੁਤ ਕੁਝ ਹੁੰਦਾ ਹੈ, ਕੰਡਿਆਂ ਭਰੀ ਰਾਹ ਹੈ, ਔਖੀ ਨਹੀਂ ਹੈ, ਬਟ ਕੋਸ਼ਿਸ਼ ਕਰਾਂਗੇ ਤੇ ਕਾਮਯਾਬ ਹੋਵਾਂਗੇ, ਹੈ ਨਾ ਜੀ?
ਹਾਂ ਹਾਂ। ਹੂੰ
ਤੇ ਮੇਰੇ ਵੱਲੋਂ ਵੀ ਕੋਸ਼ਿਸ਼ ਹੈ ਕਿ ਆਪਾਂ ਇਹ ਕੋਸ਼ਿਸ਼ ਕਰੀਏ।
ਹੂੰ
ਔਰ ਬਾਕੀ ਜਿਹੜਾ ਇਨਸਾਨ ਜਿਸ ਕੰਮ ਵਿੱਚ ਜਦੋਂ ਪੈ ਜਾਂਦਾ, ਫਿਰ ਹੌਲੀ ਹੌਲੀ ਸਾਰੇ ਕੰਮ ਆ ਜਾਂਦੇ ਆ। ਅਸੀਂ ਆਮ ਐਜੂਕੇਟਿਡ ਪਰਸਨ, ਇਹ ਨਹੀਂ ਹੈਗਾ ਵੀ ਅਸੀਂ ਅਨਪੜ੍ਹ ਆ।
ਤੁਸੀਂ ਇਹ ਵੀ
ਇੱਥੇ ਜਿਹੜੇ 10-10 ਪੜ੍ਹੇ ਮੰਤਰੀ ਨੇ, ਉਹ ਵੱਡੀਆਂ ਵੱਡੀਆਂ ਕੁਰਸੀਆਂ ਦੇ ਐਜੂਕੇਸ਼ਨ ਮੰਤਰੀ ਲੱਗੇ ਨੇ।
ਉਹ ਐਜੂਕੇਸ਼ਨ ਮਿਨਿਸਟਰ ਲੱਗੇ ਆ।
ਸੋ ਇਹ ਸਭ ਟਾਈਮ ਟਾਈਮ ਦਾ ਹਿਸਾਬ ਕਿਤਾਬ ਆ।
ਤੇ ਹਾਂ, ਅੱਛਾ, ਇਹ ਦੱਸਿਓ ਕਿ ਤੁਸੀਂ ਇੱਕ ਗੱਲ ਇਹ ਵੀ ਸੁਝਾਅ ਮੰਗਿਆ ਕਿ ਕਿਸੇ ਪਾਰਟੀ ਕੋਲੋਂ, ਪਾਰਟੀ ਵੱਲੋਂ ਚੋਣ ਲੜਨੀ ਚਾਹੀਦੀ ਹੈ ਕਿ ਜਾਂ ਫਿਰ ਆਜ਼ਾਦ ਲੜਨੀ ਚਾਹੀਦੀ ਹੈ?
ਪਿਛਲਾ
ਤੁਹਾਡਾ ਮਨ ਕੀ ਕਹਿੰਦਾ ਵੀ ਕਿਸੇ ਪਾਰਟੀ ਵੱਲੋਂ ਲੜਨੀ ਚਾਹੀਦੀ ਕਿ ਜਾਂ ਆਜ਼ਾਦ ਲੜਨੀ ਚਾਹੀਦੀ?
ਦੇਖੋ, ਪਾਰਟੀ ਵੱਲੋਂ ਲੜਨ ਦਾ ਇੱਕ ਬਹੁਤ ਵੱਡਾ ਇਨੀਸ਼ੀਅਲ ਹੁੰਦਾ, ਕਿਉਂਕਿ ਉਹਨਾਂ ਦਾ ਇੱਕ ਸੰਘ ਹੁੰਦਾ, ਇੱਕ ਗਰਾਊਂਡ ਰੂਟ ਦੀ ਟੀਮ ਬਣੀ ਹੁੰਦੀ ਹੈ, man to man, home to home, ਹਨਾ, ਮਹੱਲਾ ਤੋਂ ਮਹੱਲਾ। ਉਹਦੇ ਵੱਲੋਂ ਲੜਨਾ ਬਹੁਤ ਹੀ ਚੰਗਾ ਤੇ ਈਜ਼ੀ ਵੀ ਹੁੰਦਾ, ਤੁਹਾਡੀ ਹੈਲਪ ਹੋ ਜਾਂਦੀ ਹੈ।
ਹੂੰ
ਬਟ ਜਦੋਂ ਕਿਸੇ ਪਾਰਟੀ ਨਾਲ ਸਪੋਜ਼ ਤੁਹਾਡੀ ਵਿਚਾਰਧਾਰਾ ਨਹੀਂ ਜੁੜਦੀ ਜਾਂ ਤੁਹਾਨੂੰ ਲੱਗਦਾ ਵੀ ਤੁਸੀਂ ਉਸ ਕ੍ਰਾਈਟੇਰੀਆ 'ਚ ਫਿੱਟ ਹੋ ਕੇ ਕੰਮ ਨਹੀਂ ਕਰ ਸਕਦੇ, ਤੇ ਫਿਰ ਇੰਡੀਪੈਂਡੈਂਟ ਜਾਣ 'ਚ ਕੋਈ ਮਤਲਬ ਪਰਹੇਜ਼ ਨਹੀਂ ਹੈ।
ਇੰਡੀਪੈਂਡੈਂਟ ਤੇ ਚਲੋ ਜਿਹੜੀ ਗੱਲ ਤੁਸੀਂ ਸਮਝ ਰਹੇ ਹੋ ਇਹ ਚੰਗੀ ਗੱਲ ਹੈ ਕਿ ਕਿਸੇ ਪਾਰਟੀ ਵੱਲੋਂ ਲੜਾਂਗੇ ਤਾਂ ਉਹਦਾ ਫਾਇਦਾ ਹੋਊਗਾ। ਤੇ ਪਾਰਟੀ ਤੁਹਾਨੂੰ ਲੱਗਦਾ ਵੀ ਤੁਹਾਡੀ ਸੋਚ ਨਾਲ ਰਲਣ ਵਾਲੀ ਕੋਈ ਪਾਰਟੀ ਹੈਗੀ ਹੈ ਇਸ ਵੇਲੇ?
ਦੇਖੋ, ਪਾਰਟੀਆਂ ਮਾੜੀਆਂ ਨਹੀਂ ਹੁੰਦੀਆਂ, ਜਿਹੜੇ ਵਿੱਚ ਲੋਕ ਚਲੇ ਜਾਂਦੇ ਨੇ ਨਾ, ਉਹਨਾਂ ਦੀ ਅਪਰੋਚ ਤੇ ਬਹੁਤ ਕੁਝ ਡਿਪੈਂਡ ਕਰਦਾ ਹੁੰਦਾ। ਪਾਰਟੀਆਂ ਦੇ ਵਿੱਚ ਰਹਿ ਕੇ ਵੀ ਅਸੀਂ ਆਪਣੀ ਗੱਲ ਰੱਖ ਸਕਦੇ ਹਾਂ, ਸੁਣਾ ਸਕਦੇ ਹਾਂ, ਮਨਵਾ ਵੀ ਸਕਦੇ ਹਾਂ, ਪਰ ਡਿਪੈਂਡ ਕਰਦਾ ਪਰਸਨ ਟੂ ਪਰਸਨ, ਤੁਹਾਡੀ ਕ੍ਰੈਡੀਬਿਲਿਟੀ ਕੀ ਹੈ, ਤੁਹਾਡਾ ਕੈਲੀਬਰ ਕੀ ਹੈ। ਪਰ ਜਦੋਂ ਤੁਸੀਂ ਬਹੁਤੇ ਲੋਕ ਦੇਖਿਆ ਕਿ ਜਿਹੜਾ ਸਿਸਟਮ ਬਣ ਚੁੱਕਾ ਨਾ, ਇਹ ਸਿਸਟਮ ਉਹਨਾਂ ਨੂੰ ਬਦਲ ਦਿੰਦਾ ਫੜ ਕੇ।
ਹੂੰ
ਜਿਹੜਾ ਬੰਦਾ ਬਾਹਰ ਕੁਝ ਕਹਿ ਰਿਹਾ ਹੁੰਦਾ, ਜਦੋਂ ਸਿਸਟਮ ਦੇ ਧੱਕੇ ਚੜਦਾ ਤੇ ਫਿਰ ਉਹਨਾਂ ਦੀ ਬੋਲੀ ਬੋਲਣ ਲੱਗ ਪੈਂਦਾ।
ਹੂੰ
ਇਹ 'ਚ ਕੋਈ ਦੋ ਰਾਏ ਨਹੀਂ ਹੈ।
ਚਲੋ ਸੱਚ ਦੱਸਿਓ ਕਿ ਜਦੋਂ ਦਾ ਐਲਾਨ ਕੀਤਾ ਕਿੰਨੀਆਂ ਕੁ ਪਾਰਟੀਆਂ ਨੇ ਅਪਰੋਚ ਕਰਤਾ?
ਨਹੀਂ, ਟੂ ਬੀ ਵੈਰੀ ਫਰੈਂਕ, ਹਾਲੇ ਮੇਰੀ ਕਿਸੇ ਵੀ ਪਾਰਟੀ ਨਾਲ ਕੋਈ ਗੱਲ ਨਹੀਂ ਹੋਈ, ਕੋਈ ਕਿਸੇ ਨੇ ਅਪਰੋਚ ਨਹੀਂ ਕੀਤਾ।
ਹੂੰ
ਬਟ ਇਸ ਤੋਂ ਪਹਿਲਾਂ ਦੋ ਤਿੰਨ ਚਾਰ ਵਾਰੀ ਸਾਰੀਆਂ ਪਾਰਟੀਆਂ ਨਾਲ ਗੱਲ ਹੋ ਚੁੱਕੀਆਂ ਨੇ ਔਰ
ਹੂੰ
ਅਸੀਂ ਵੀ ਹਾਲੇ ਇੱਕ ਟੀਮ ਤਿਆਰ ਕਰ ਰਹੇ ਹਾਂ, ਇੱਕ ਸਟ੍ਰੈਟਜੀ ਬਣਾ ਰਹੇ ਹਾਂ, ਹਨਾ, ਕਿ ਆਪਾਂ ਗੱਲਬਾਤ ਕਰਾਂਗੇ, ਦੇਖਾਂਗੇ ਕਿਸੇ ਨਾਲ ਕਿਸੇ ਜੋ ਕੋਈ ਪਾਰਟੀ ਅਪਰੋਚ ਕਰਦੀ ਹੈ ਤੇ ਆਪਣਾ ਜੋ ਉਹਨਾਂ ਨਾਲ ਸ਼ੇਕ ਹੈਂਡ ਕਰਨਾ ਤੇ ਕੀ ਸਾਡੀ ਉਹਨਾਂ ਨਾਲ ਐਸੋਸੀਏਸ਼ਨ ਉਸ ਤਰੀਕੇ ਨਾਲ ਬਣਦੀ ਹੈ ਜਿਸ ਤਰੀਕੇ ਨਾਲ ਅਸੀਂ ਚਾਹੁੰਦੇ ਹਾਂ। ਬਾਕੀ ਮੈਂ ਕੋਈ ਐਡਾ ਵੱਡਾ ਫੇਸ ਨਹੀਂ ਹੈਗਾ ਕਿ ਪਾਰਟੀ ਆਖੇਗੀ ਵੀ ਨਹੀਂ, ਜੋ ਵਰਿੰਦਰ ਸਿੰਘ ਘੁੰਮਣ ਕਹੇਗਾ ਉਹੀ ਕਰਾਂਗੇ।
ਚਲੋ ਮੇਰੀ ਗੱਲ ਤੇ ਤੁਸੀਂ ਮੋਹਰ ਲਾਇਓ ਜਾਂ ਫਿਰ ਕਹਿ ਦਿਓ ਵੀ ਨਹੀਂ, ਇਹ ਗੱਲ ਝੂਠੀ ਹੈ।
ਸੋ ਮੈਨੀ ਥਿੰਗਸ ਹੈ।
ਜੋ ਅਫਵਾਹਾਂ ਨੇ, ਕਹਿੰਦੇ ਵੀ ਵਰਿੰਦਰ ਸਿੰਘ ਘੁੰਮਣ ਨੂੰ ਬੀਜੇਪੀ ਨੇ ਥਾਪੜਾ ਦੇ ਦਿੱਤਾ ਵਾ ਵੀ ਤੂੰ ਕੈਂਟ 'ਚ ਜਾ ਕੇ ਕੰਮ ਕਰ, ਤੈਨੂੰ ਟਿਕਟ ਤੇਰੀ ਹੈ 27 ਦੇ ਵਿੱਚ ਕੈਂਟ ਤੋਂ ਪੱਕੀ ਹੈ।
ਨਹੀਂ, ਇਹ ਬਿਲਕੁਲ ਅਫਵਾਹ ਹੈ। ਹਾਲੇ ਤੱਕ ਮੇਰੀ ਕੋਈ ਮੀਟਿੰਗ ਨਹੀਂ ਹੋਈ, ਟੂ ਬੀ ਵੈਰੀ ਫਰੈਂਕ। ਅਸੀਂ ਆਪਣੇ ਕੰਮ ਵਾਲੀ ਜਗ੍ਹਾ ਤੇ ਖੜੇ ਹਾਂ, ਹਨਾ। ਹਾਂ, ਇਹ ਵੀ ਸਾਰਾ ਕੈਂਟ ਹਲਕਾ ਹੀ ਪੈਂਦਾ ਹੈ, ਜਮਸ਼ੇਰ ਡੇਰੀ ਕੰਪਲੈਕਸ, ਔਰ ਮੇਰਾ ਕਾਰੋਬਾਰ ਇੱਥੇ ਹੈ, ਮੇਰਾ ਘਰ, ਮੇਰੀ ਰਿਹਾਇਸ਼ ਕੈਂਟ ਦੇ ਵਿੱਚ ਹੈ। ਹਾਂ, ਜੇ ਮੌਕਾ ਬਣਿਆ ਕਿਸੇ ਪਾਰਟੀ ਨਾਲ ਜੁੜਨ ਤੋਂ ਤੇ ਅਸੀਂ ਕੈਂਟ ਵਾਸਤੇ ਲੜ ਸਕਦੇ ਹਾਂ, ਕੋਈ ਵੱਡੀ ਗੱਲ ਨਹੀਂ।
ਇਹ ਗੱਲ ਪੱਕੀ ਹੈ ਫਿਰ ਵੀ ਤੁਸੀਂ ਕੈਂਟ ਤੋਂ ਹੀ ਲੜੋਗੇ ਚੋਣ?
ਕੈਂਟ ਵੀ ਹੋ ਸਕਦਾ, ਜਲੰਧਰ ਸੈਂਟਰ ਵੀ ਹੋ ਸਕਦਾ, ਕਿਉਂਕਿ ਇਹ ਦੋ ਕਨਸਟੀਚੁਐਂਸੀ ਇੱਦਾਂ ਦੀਆਂ ਹੈਗੀਆਂ ਜਿੱਥੇ ਜਨਰਲ ਕੈਟਾਗਰੀ ਹੈ। ਪਰ ਮੈਂ ਕੈਂਟ ਨੂੰ, ਜਿੱਥੇ ਮੈਂ ਰਹਿਣਾ, ਮੇਰਾ ਘਰ ਹੈ, ਜਿੱਥੇ ਮੈਂ ਅਪਰੋਚ ਲੋਕੀ ਮੈਨੂੰ ਈਜ਼ੀਲੀ ਕਰ ਸਕਣ ਜਾਂ ਮੈਂ ਮਿਲ ਸਕਾਂ, ਤੇ ਉਹ ਚੀਜ਼ ਦੇ ਵਿੱਚ ਮੈਂ ਜਾਣਾ ਬਿਹਤਰ ਸਮਝਾਂਗਾ।
ਵੈਸੇ ਤਾਂ ਆਮ ਲੋਕਾਂ ਦੀ ਇਹ ਧਾਰਨਾ ਹੁੰਦੀ ਹੈ ਵੀ ਜਿਹੜੀ ਸੱਤਾ ਧਿਰ ਪਾਰਟੀ ਆ ਉਹਦੇ ਨਾਲ ਹੱਥ ਮਿਲਾ ਲਿਆ ਜਾਵੇ, ਕਿਉਂਕਿ 1.5-2 ਸਾਲ ਅਜੇ ਹੈਗੇ ਨੇ, ਉਸ ਤੋਂ ਬਾਅਦ ਪੈਠ ਜੀ ਬਣਾ ਲਈਏ ਆਪਾਂ ਤਾਂ ਫਿਰ ਮੁੜ ਕੇ ਅੱਗੇ ਗਾਂਹ ਕਰੀਏ।
ਨਹੀਂ, ਮੈਂ ਤੁਹਾਨੂੰ ਕਿਹਾ ਵੀ ਅਸੀਂ ਜੋ ਵੀ ਪਲਾਨ ਕੀਤਾ, it's all about 2027, ਕਿ ਉਸ ਵਕਤ ਕਿਹੋ ਜਿਹੇ ਸਮੀਕਰਨ ਬਣਦੇ ਨੇ, ਕਿਹੋ ਜਿਹੇ ਹਾਲਾਤ ਪੋਲੀਟੀਕਲ, ਕਿਹੋ ਜਿਹੇ ਵੈਦਰ ਬਣਦਾ, ਉਹਦੇ ਹਿਸਾਬ ਨਾਲ ਫਿਰ ਬਹੁਤ ਚੀਜ਼ਾਂ ਡਿਸਾਈਡ ਹੁੰਦੀਆਂ ਨੇ, ਕਿਉਂਕਿ politics is all about timing and ਸਮੀਕਰਨ, ਹੈ ਨਾ।
ਤੁਹਾਡਾ ਇਹ ਮਕਸਦ ਨਹੀਂ ਵੀ
ਇਹਦਾ ਪਤਾ ਨਹੀਂ ਸਵੇਰ ਨੂੰ ਕੀ ਕਹਾਣੀ ਬਣ ਜਾਵੇ।
ਮਤਲਬ ਇਹ ਗੱਲ ਤਾਂ ਪੱਕੀ ਹੈ ਵੀ ਚੋਣ ਲੜਨੀ?
ਹਾਂ, ਲੜਾਂਗੇ 2027 ਬਿਲਕੁਲ ਯਾਰ, ਲੜਨੀ ਵੀ ਚਾਹੀਦੀ ਹੈ। ਚੰਗੇ ਨੌਜਵਾਨਾਂ ਨੂੰ, ਚੰਗੇ ਲੋਕਾਂ ਨੂੰ ਅੱਗੇ ਆਉਣਾ ਚਾਹੀਦਾ।
ਤੁਹਾਡਾ ਸਰਕਲ ਕੀ ਕਹਿ ਰਿਹਾ ਫਿਰ? ਤੁਹਾਡਾ ਸਰਕਲ ਸੁਭਾਵਿਕ ਹੈ ਵੀ ਕੋਈ ਐਮਐਲਏ ਵੀ ਹੋਣਗੇ, ਕੋਈ ਲੀਡਰ ਹੋਣਗੇ।
ਨਹੀਂ, ਦੇਖੋ, ਐਮਐਲਏ ਵੀ ਹੋਣਗੇ, ਲੀਡਰ ਵੀ ਹੋਣਗੇ, ਪਰ ਇੱਥੇ ਕੋਈ ਵੀ ਨਹੀਂ ਚਾਹੁੰਦਾ ਕਿ ਦੂਜਾ ਬੰਦਾ ਕੋਈ ਕਲੀਨ ਇਮੇਜ ਵਾਲਾ ਕੇ ਰਾਈਜ਼ ਕਰੇ। ਇਹ ਗ੍ਰੇ ਸ਼ੇਡ ਹੈਗੀ ਹੈ ਪੋਲਿਟਿਕਸ ਦੀ। ਇੱਥੇ ਦੂਜੇ ਬੰਦੇ ਨੂੰ ਹਮੇਸ਼ਾ ਦੱਬਿਆ ਹੀ ਜਾਂਦਾ। ਉਹਨੂੰ ਯੂਜ਼ ਕਰਨ ਵਾਸਤੇ ਬਹੁਤ ਸਾਰੇ ਐਮਐਲਏ, ਐਮਪੀ ਆ ਜਾਂਦੇ ਨੇ ਵੀ ਹਾਂ ਬਾਈ ਜੀ, ਹੁਣ ਤੁਹਾਡੀ ਲੋੜ ਹੈ, ਸਾਡੀ ਮਦਦ ਕਰੋ। ਪਰ ਜਦੋਂ ਉਹੀ ਬੰਦਾ ਅਨਾਉਂਸ ਕਰਦਾ, ਫਿਰ ਉਹੀ ਉਹਨੂੰ ਠੋਕਣ ਦੀ ਕੋਸ਼ਿਸ਼ ਕਰਦੇ ਨੇ ਵੀ ਇਹ ਨਾ ਕਿਤੇ ਅੱਗੇ ਆ ਜਾਏ, ਹਨਾ, ਵੀ ਸਾਡੇ ਤੋਂ ਅੱਗੇ ਨਿਕਲ ਜਾਏ।
ਦੱਸੋ ਵੀ ਤੁਸੀਂ ਤਾਂ ਵੈਸੇ ਹੀ ਸਟਾਰ ਹੋ, ਤੇ ਜਦੋਂ ਸਟਾਰ ਬੰਦਾ ਚੋਣ ਲੜਦਾ ਤਾਂ ਫਿਰ ਉਹਦੇ ਲਈ ਸਟਾਰ ਪ੍ਰਚਾਰਕ ਵੀ ਬਹੁਤ ਆਉਂਦੇ ਆ। ਸਲਮਾਨ ਖਾਨ ਤੁਹਾਡੇ ਦੋਸਤ ਨੇ, ਅਕਸ਼ੇ ਕੁਮਾਰ, ਬੜੇ ਵੱਡੇ ਵੱਡੇ ਦੋਸਤ, ਫਿਰ ਉਹ ਸਟਾਰ ਪ੍ਰਚਾਰਕ ਆਉਣਗੇ ਤੁਹਾਡੇ ਲਈ ਪ੍ਰਚਾਰ ਕਰਨ?
ਨਹੀਂ, ਦੇਖੋ, ਮੈਂ ਇੰਡੀਪੈਂਡੈਂਟਲੀ ਇਨਸਾਨ ਨੂੰ ਜਿਹੜੀ ਵੀ ਚੀਜ਼ ਕਰਨੀ ਚਾਹੀਦੀ ਨਾ, ਆਪਣੇ ਦਮ ਖਮ ਤੇ ਕਰਨੀ ਚਾਹੀਦੀ ਹੈ। ਉਹ ਸਟਾਰ ਬਹੁਤ ਵੱਡੇ ਨੇ ਔਰ ਨਾ ਹੀ ਉਹ ਪੋਲੀਟੀਕਲੀ ਇਨਵੋਲਵ ਹੁੰਦੇ ਨੇ ਇਹਨਾਂ ਚੀਜ਼ਾਂ ਦੇ ਵਿੱਚ, ਉਹ ਨਾ ਹੀ ਉਹ ਕਿਤੇ ਇਸ ਤਰੀਕੇ ਨਾਲ ਉਹ ਆਉਂਦੇ ਜਾਂਦੇ ਪ੍ਰਚਾਰ ਕਰਨ ਲਈ। ਪਰ ਹਾਂ, ਜਦੋਂ ਮੌਕਾ ਬਣਿਆ ਤੇ ਕੋਸ਼ਿਸ਼ ਜ਼ਰੂਰ ਕਰਾਂਗੇ ਖਾਨ ਸਾਹਿਬ ਨੂੰ ਬੁਲਾਉਣ ਦੀ, ਬਾਈ ਜੀ ਚਲੋ ਆਓ।
ਕੱਲ੍ਹ ਨੂੰ ਇਹ ਮੰਨ ਲਓ ਵੀ ਜਦੋਂ ਵਰਿੰਦਰ ਘੁੰਮਣ ਐਮਐਲਏ ਬਣ ਗਏ, ਕੱਲ੍ਹ ਨੂੰ ਮੰਤਰੀ ਬਣ ਗਿਆ, ਫਿਰ ਤਾਂ ਕਹੋਗੇ ਵੀ ਆਹ ਦੇਖ ਜਰਾ ਕਿ ਸਾਡਾ ਟੌਰ ਟੱਪਾ।
ਆ ਨਹੀਂ, ਚਲੋ ਅਸੀਂ ਉਹਨਾਂ ਦੀ ਸਪੋਰਟ ਲੈਣ ਦੀ ਵੀ ਕੋਸ਼ਿਸ਼ ਕਰਾਂਗੇ, ਪਰ ਪਹਿਲਾਂ ਉਹ ਸਿਚੁਏਸ਼ਨ ਬਣੇ, ਹਾਲਾਤ ਬਣੇ। ਤੁਹਾਡੇ ਵਰਗੇ ਸੱਜਣ ਮਿੱਤਰ ਨੇ, ਹੋਰ ਵੀ ਬੜੇ ਨੇ, ਹਨਾ, ਤੇ ਅਸੀਂ ਸਾਰਿਆਂ ਨੂੰ ਫਿਰ ਕਵਾਂਗੇ ਵੀ ਆਓ, ਖਾਸ ਕਰਕੇ ਸਾਰੇ ਪੰਜਾਬ ਦੇ ਨੌਜਵਾਨ, ਇਕੱਲੇ ਹਲਕੇ ਦੇ ਨਹੀਂ, ਮੈਂ ਪੂਰੇ ਪੰਜਾਬ ਦੇ ਨੌਜਵਾਨਾਂ ਨੂੰ ਲਾਮਬੰਦ ਕਰਨਾ ਚਾਹੁੰਦਾ ਕਿ ਤੁਸੀਂ ਸਾਰੇ ਇਕੱਠੇ ਆਓ ਔਰ ਤੁਸੀਂ ਮੇਰੇ ਨਾਲ ਸਪੋਰਟ ਕਰੋ। ਤੁਹਾਨੂੰ ਜਿੱਥੇ ਮੇਰੀ ਸਪੋਰਟ ਦੀ ਲੋੜ ਹੈ, ਮੈਨੂੰ ਉੱਥੇ ਸੱਦੋ, ਫਿਰ ਅਸੀਂ ਇਸ ਤਰ੍ਹਾਂ ਮਿਲ ਕੇ ਕਰਨਾ ਚਾਹੁੰਦੇ ਹਾਂ।
ਮਤਲਬ ਹੁਣ ਇਹ ਮੰਨ ਲਈਏ ਵੀ ਵਰਿੰਦਰ ਸਿੰਘ ਘੁੰਮਣ 2027 ਤੱਕ ਪੰਜਾਬ ਦੇ ਵਿੱਚ ਹੈ, ਪੰਜਾਬ ਦੇ ਕੰਮਾਂ ਦੇ ਵਿੱਚ ਹੈ ਤੇ ਪੰਜਾਬ ਦੇ ਲੋਕਾਂ ਦੇ ਲਈ ਹੀ ਕੰਮ ਕਰੇਗਾ ਹੁਣ?
ਬਿਲਕੁਲ, ਮੈਂ ਕੋਸ਼ਿਸ਼ ਕਰੂੰਗਾ ਜਿੰਨਾ ਵੀ ਹਾਲੇ ਮੇਰੀਆਂ ਕੁਝ ਕਮਿਟਮੈਂਟਸ ਨੇ, ਕੰਮ ਚੱਲਦੇ ਪਏ ਨੇ, ਕਿ ਉਹਨਾਂ ਨੂੰ ਵੀ ਨਾਲ ਨਾਲ ਰੈਪ ਕਰਨਾ ਹੈ। ਪਰ ਇਸ ਵੇਲੇ ਮੈਂ ਬਹੁਤ ਕਹਿੰਦੇ ਆ ਨਾ ਇਨਸਾਨ ਨੇ ਬੜੀ ਨੇੜਿਓਂ ਮੈਂ ਪੰਜਾਬ ਦੀ ਪੋਲਿਟਿਕਸ ਨੂੰ ਵਾਚ ਕਰ ਰਿਹਾ, ਦੇਖ ਰਿਹਾ, ਤੇ ਨਾਲ ਨਾਲ ਅਸੀਂ ਨੌਜਵਾਨਾਂ ਨੂੰ ਹੋਰ ਵੀ ਕਈ ਤਰ੍ਹਾਂ ਦੇ ਇਵੈਂਟਸ ਕਰਕੇ ਉਹਨਾਂ ਨਾਲ ਕਨੈਕਟ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਆਮ ਬੰਦੇ ਨਾਲ ਜਲਦੀ ਤੋਂ ਜਲਦੀ ਵਧੀਆ ਤਰੀਕੇ ਨਾਲ ਕਨੈਕਟ ਕੀਤਾ ਜਾ ਸਕੇ।
ਕਈ ਵਾਰੀ ਐਂ ਹੁੰਦਾ ਘੁੰਮਣ ਸਾਹਿਬ ਵੀ ਕੋਈ ਚੀਜ਼ ਨਾ ਦਿਲ ਨੂੰ ਲੱਗ ਜਾਂਦੀ ਹੈ ਕਿ ਯਾਰ ਇਹ ਬੜਾ ਗਲਤ ਹੋ ਰਿਹਾ, ਇਹ 'ਚ ਜਾ ਕੇ ਅਸੀਂ ਕੀ ਕਰੀਏ। ਕੋਈ ਲੱਗੀ ਇਦਾਂ ਦੀ ਗੱਲ ਦਿਲ ਨੂੰ?
ਦੇਖੋ, ਮੈਂ ਹਰੇਕ ਜਗ੍ਹਾ ਕਈ ਵਾਰੀ ਦੱਸਿਆ ਕਿ ਹੱਡ ਬੀਤੀਆਂ ਨੇ, ਹਨਾ। ਪਿਛਲੀ ਵਾਰੀ ਵੀ ਅਸੀਂ ਗੱਲ ਕੀਤੀ ਸੀ ਆਪਣੇ ਕੁਝ ਸਟੂਡੈਂਟਸ ਦੀ, ਦੋਸਤਾਂ ਦੀ, ਜਿਹੜੇ ਇੱਕ ਤਰ੍ਹਾਂ ਦੀ ਉਸ ਮਾਰਕੀਟ 'ਚ ਚਲੇ ਗਏ, ਉਸ ਦੁਨੀਆ 'ਚ ਚਲੇ ਗਏ ਜਿੱਥੇ ਵਾਪਸੀ ਨਹੀਂ ਹੈਗੀ, ਹੈ ਨਾ। ਚਲੇ ਕ੍ਰਾਈਮ ਦੀ ਦੁਨੀਆ ਕਹਿ ਲਓ, ਚਾਹੇ ਡਰੱਗਸ ਦੀ ਕਹਿ ਲਓ, ਔਰ ਉਹਨਾਂ ਨੂੰ ਉਸ ਵੇਲੇ ਕੋਈ ਐਸਾ ਮੈਂਟੋਰ ਹੀ ਨਹੀਂ ਮਿਲਿਆ ਕਿ ਜਿਹੜਾ ਉਹਨਾਂ ਨੂੰ ਸਮਝਾ ਸਕੇ ਜਾਂ ਕੱਢ ਸਕੇ, ਉਹਨਾਂ ਦੀ ਘਰ ਵਾਪਸੀ ਹੋ ਸਕੇ। ਸੋ ਹੁਣ ਵੀ ਅਜਿਹੇ ਨੌਜਵਾਨ ਬਹੁਤ ਨੇ ਜਿਨ੍ਹਾਂ ਦੇ ਪਰਿਵਾਰ ਇਸ ਵੇਲੇ ਦਰਦ ਵਿੱਚ ਨੇ, ਪੇਨ ਵਿੱਚ ਨੇ, ਜਿਨ੍ਹਾਂ ਦੇ ਬੱਚੇ ਜਾਂ ਤਾਂ ਭਗੌੜੇ ਨੇ ਜਾਂ ਡਰੱਗ ਐਡਿਕਟ ਨੇ ਤੇ ਜਾਂ ਦੁਨੀਆ ਤੋਂ ਜਾ ਚੁੱਕੇ ਨੇ। ਉਹਨਾਂ ਵਿੱਚ ਜਾਂ ਪੁਲਿਸ ਐਡਮਿਨਿਸਟ੍ਰੇਸ਼ਨ ਦੇ ਵਿੱਚ ਇੱਕ ਬ੍ਰਿਜ ਦਾ ਕੰਮ ਕੀਤਾ ਜਾਏ ਤਾਂ ਕਿ ਉਹਨਾਂ ਬੱਚਿਆਂ ਨੂੰ, ਉਹਨਾਂ ਪਰਿਵਾਰਾਂ ਨੂੰ ਬਚਾਇਆ ਜਾ ਸਕੇ। ਤੇ ਹੋਰ ਵੀ ਸੁਸਾਇਟੀ ਵਾਸਤੇ ਬਹੁਤ ਸਾਰੇ ਕੰਮ ਹੁੰਦੇ ਨੇ। ਦੇਖੋ, ਅੱਜ ਪੰਜਾਬ ਦੇ ਮੁੱਦੇ ਕਿਸਾਨੀ ਦਾ, ਜਵਾਨੀ ਦਾ, ਪਾਣੀ ਦਾ, ਐਨਵਾਇਰਮੈਂਟ ਦਾ, ਤੇ ਬਹੁਤ ਇਦਾਂ ਦੇ ਮੁੱਦੇ ਨੇ ਜਿਹੜੇ ਕਰਨ ਵਾਲੇ ਨੇ, ਜਿਨ੍ਹਾਂ ਤੇ ਕੰਮ ਕਰਨ ਵਾਲਾ।
ਮੈਨੂੰ ਲੱਗਦਾ ਵੀ ਨੌਜਵਾਨਾਂ ਵਾਲੇ ਮੁੱਦੇ ਤੁਸੀਂ ਸਹੀ ਤਰੀਕੇ ਨਾਲ ਸਮਝ ਸਕਦੇ ਹੋ ਵੀ ਜਿਵੇਂ ਮੰਨ ਲਓ ਵੀ ਜਿਹੜੇ
ਜੇ ਤੁਸੀਂ ਨੌਜਵਾਨਾਂ ਨੂੰ, ਸਟੂਡੈਂਟਸ ਨੂੰ ਚੜ੍ਹਦੀ ਉਮਰੇ, ਚੜ੍ਹਦੀ ਮਾਲੀ ਉਹਨਾਂ ਦੀ ਐਨਰਜੀ ਨੂੰ ਚੰਗੇ ਪਾਸੇ ਡਾਇਵਰਟ ਕਰ ਦਿੰਦੇ ਹੋ ਔਰ ਜੇ ਕਿਤੇ ਨਾ ਕਿਤੇ ਸਪੋਰਟਸ ਨਾਲ ਜੋੜ ਦਿੰਦੇ ਹੋ, ਤਾਂ ਫਿਰ ਹਮੇਸ਼ਾ ਉਹ ਆਪਣੀ ਜਿਹੜੀ ਚੀਜ਼ ਨੂੰ ਸ਼ਾਇਦ ਬੁਰੀ ਸੰਗਤ ਤੋਂ ਦੂਰ ਰਹਿੰਦੇ ਨੇ। ਔਰ ਕਹਿੰਦੇ ਆ ਵੀ ਭਾਵੇਂ ਵਿਰੋਧੀ ਪਾਰਟੀ ਹੋਵੇ, ਤੁਹਾਡੀ ਆਪਣੀ ਧਿਰ ਹੋਵੇ, ਭਾਵੇਂ ਸੱਤਾ ਧਿਰ ਹੋਵੇ, ਜਦੋਂ ਚੰਗਾ ਕੰਮ ਕਰਦੇ ਤਾਂ ਉਹਨੂੰ ਐਪਰੀਸ਼ੀਏਟ ਕਰਨਾ ਚਾਹੀਦਾ। ਜਿੱਦਾਂ ਕੱਲ੍ਹ ਆਮ ਆਦਮੀ ਪਾਰਟੀ ਨੇ ਪੰਜਾਬ ਨੂੰ ਇੱਕ ਬਹੁਤ ਸਾਰਾ ਸਪੋਰਟਸ ਦਾ ਵਧੀਆ ਇਨਫਰਾਸਟ੍ਰਕਚਰ ਦਿੱਤਾ, ਤਾਂ ਬੀਇੰਗ ਐਜ਼ ਅ ਸਪੋਰਟਸਮੈਨ ਬਹੁਤ ਬਹੁਤ ਚੰਗਾ ਲੱਗਾ, ਕਿਉਂਕਿ ਉੱਥੇ ਸਾਡੇ ਨੌਜਵਾਨ ਜਾਣਗੇ, ਇਨਡੋਰ ਆਊਟਡੋਰ ਪ੍ਰੈਕਟਿਸ ਕਰਨਗੇ, ਕਿਉਂਕਿ ਸਾਡੇ ਕੋਲ ਇਨਫਰਾਸਟ੍ਰਕਚਰ ਹੀ ਤਾਂ ਹੈ ਹੀ ਨਹੀਂ ਵੀ ਕਿੱਥੇ ਜਾ ਕੇ ਕਰਨੀ ਹੈ। ਸੋ ਇੱਕ ਆਊਟਡੋਰ ਚਾਹੀਦਾ, ਇੱਕ ਇਨਡੋਰ ਚਾਹੀਦਾ। ਸੋ ਇਸੇ ਤਰ੍ਹਾਂ ਹੀ ਜਿਹੜੇ ਖਿਡਾਰੀਆਂ ਦੀ ਪ੍ਰੋਡਕਸ਼ਨ ਦੁਬਾਰਾ ਸ਼ੁਰੂ ਹੋ ਸਕਦੀ ਹੈ।
ਅੱਛਾ, ਵੈਸੇ ਤੁਹਾਡੀ ਦੀ ਬੈਕਗ੍ਰਾਉਂਡ ਕੀ ਰਹੀ ਹੈ ਸਿਆਸਤ ਨੂੰ ਲੈ ਕੇ, ਵੀ ਕਿੱਧਰ ਜ਼ਿਆਦਾ ਝੁਕਾਅ ਰਿਹਾ?
ਨਹੀਂ, ਸਾਡਾ ਕਿਸੇ ਵੀ ਪਾਰਟੀ ਨਾਲ ਕਦੀ ਵੀ ਇਦਾਂ ਦੀ ਕੋਈ ਫੈਮਿਲੀ ਬੈਕਗ੍ਰਾਉਂਡ ਅਲਾਈਅੰਸ ਨਹੀਂ ਰਹੀ। ਸਾਡਾ ਹਿਸਾਬ ਤਾਂ ਇਹੀ ਹੁੰਦਾ ਵੀ ਚਲੋ ਸਾਡਾ ਕਾਰੋਬਾਰ ਡੇਅਰੀ ਫਾਰਮਿੰਗ ਦਾ ਜਦ ਤੱਕ ਉੱਥੇ ਸੀ, ਗਲੀਆਂ ਮਹੱਲਿਆਂ ਦੇ ਨਿੱਕੇ ਨਿੱਕੇ ਮੁੱਦੇ, ਤੇ ਉਹਦੇ ਵਿੱਚ ਵੱਧ ਤੋਂ ਵੱਧ ਜੋ ਵੀ ਮੌਜੂਦਾ ਸਰਕਾਰ ਹੁੰਦੀ ਸੀ, ਮੇਅਰ ਹੁੰਦੇ ਸੀ, ਹਨਾ, ਮੌਜੂਦਾ ਜਿਹਨਾਂ ਕੋਲ ਪਾਵਰਸ ਹੁੰਦੇ ਸੀ, ਉਹਨਾਂ ਨਾਲ ਹਮੇਸ਼ਾ ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਵਧੀਆ ਰੱਖਣੀ। ਔਰ ਬੜਾ ਦੁੱਧ ਪਿਆਇਆ ਇੱਥੋਂ ਦੇ ਅਫਸਰਾਂ ਨੇ,
ਕਿਹੜਾ ਕਿਹੜਾ ਅਫਸਰ ਇੱਥੋਂ ਪੀ ਕੇ ਗਿਆ?
ਸਾਰਿਆਂ ਨੇ ਪੀਤਾ। ਸਿਸਟਮ ਕਰਪਟ ਹੋ ਚੁੱਕਾ। ਜਿਹੜੇ ਵਧੀਆ ਨੌਜਵਾਨ ਜਾਂ ਪੜ੍ਹੇ ਲਿਖੇ ਬੱਚੇ, ਜੇ ਉਹਨਾਂ ਨੂੰ ਵੀ ਪੈਸੇ ਦੇ ਕੇ ਜੌਬ ਮਿਲਣੀ ਹੈ ਤੇ ਫਿਰ ਇੱਧਰ ਇਸ ਸਿਸਟਮ ਦੇ ਉੱਤੇ ਲਾਹਨਤ ਹੈ।
ਲਾਸਟ ਵਿੱਚ ਇੱਕ ਮੇਰੇ ਨਾਲ ਕਮਿਟਮੈਂਟ ਜ਼ਰੂਰ ਕਰੋ ਵੀ ਜਿਹੜੀਆਂ ਗੱਲਾਂ ਤੁਸੀਂ ਅੱਜ ਠੋਕ ਕੇ ਕਰ ਰਹੇ ਹੋ, ਕੱਲ ਨੂੰ ਸੱਤਾ ਹੱਥ ਦੇ ਵਿੱਚ ਆ ਜਾਂਦੀ ਹੈ, ਵਰਿੰਦਰ ਘੁੰਮਣ ਬਦਲੇਗਾ ਨਹੀਂ?
ਦੇਖੋ, ਵਰਿੰਦਰ ਘੁੰਮਣ ਮਨਦੀਪ ਜੀ ਨਾ ਤਾਂ ਰੋਟੀ ਦਾ ਭੁੱਖਾ ਹੈ, ਨਾ ਨੇਮ ਫੇਮ ਦਾ ਭੁੱਖਾ ਹੈ। ਮਾਲਕ ਦੀ ਕਿਰਪਾ, ਵਧੀਆ ਗੁਜ਼ਾਰਾ ਹੁੰਦਾ ਹਰ ਚੀਜ਼। ਤੁਸੀਂ ਆਹ ਸੈਟਅਪ ਦੇਖਿਆ, ਪਿੱਛੇ ਮੇਰਾ ਪੈਲੀ ਬੰਨਾ ਫਾਰਮ ਵੀ ਤੁਸੀਂ ਦੇਖਿਆ ਹੈ ਨਾ, ਔਰ ਲੋਕੀ ਨੌਜਵਾਨ ਸਾਰੇ ਪਾਸੇ ਰਿਸਪੈਕਟ ਕਰਦੇ ਨੇ। ਕਈ ਇੰਟਰਨੈਸ਼ਨਲ ਬ੍ਰਾਂਡ ਨੇ ਜਿਨ੍ਹਾਂ ਨੂੰ ਮੈਂ ਇੰਡੋਰਸ ਕਰਦਾ, ਜੋ ਮੇਰਾ ਫੇਸ ਹੈਗੇ ਨੇ। ਸੋ ਮੇਰੀ ਇਹੀ ਕੋਸ਼ਿਸ਼ ਹੈ ਕਿ ਜੋ ਵੀ ਕਰਾਂਗੇ ਤਨੋਂ ਮਨੋਂ ਕਰਾਂਗੇ, ਜੇ ਕਰ ਸਕੇ ਤਾਂ ਮੇਨਟੇਨ ਕਰਾਂਗੇ, ਨਹੀਂ ਤਾਂ ਆਪਾਂ ਪਿੱਛੇ ਹੋ ਜਾਵਾਂਗੇ।
ਨਹੀਂ ਤਾਂ ਪਿੱਛੇ ਹੋ ਜਾਓ।
ਬਿਲਕੁਲ, ਕਿਉਂਕਿ ਫਿਰ ਕਿਸੇ ਹੋਰ ਨੂੰ ਜਗ੍ਹਾ ਦੇਵਾਂਗੇ। ਜੇ ਮੈਂ ਕੈਪੇਬਲ ਨਹੀਂ, ਮੈਂ ਨਹੀਂ ਕਰ ਪਾ ਰਿਹਾ ਜਾਂ ਸਿਸਟਮ ਮੈਨੂੰ ਨਹੀਂ ਕਰਨ ਦੇ ਰਿਹਾ, then ਕਿਸੇ ਹੋਰ ਨਵੇਂ ਨੂੰ ਆ ਕੇ ਕੋਸ਼ਿਸ਼ ਕਰਨੀ ਚਾਹੀਦੀ।
ਠੀਕ ਹੈ ਘੁੰਮਣ ਸਾਹਿਬ, ਬੜਾ ਚੰਗਾ ਲੱਗਾ ਹਰ ਵਾਰ ਦੀ ਤਰ੍ਹਾਂ ਫਾਰਮ ਦੇਖ ਕੇ ਵੀ ਤੇ ਤੁਹਾਡਾ ਸਿਆਸੀ ਵਿਚਾਰ ਸੁਣ ਕੇ ਵੀ ਚੰਗਾ ਲੱਗਿਆ। ਉਮੀਦ ਕਰਦੇ ਵੀ ਜਿਹੜੀਆਂ ਗੱਲਾਂ ਤੁਸੀਂ ਹੁਣ ਕਰ ਰਹੇ ਹੋ, ਇਹ ਗੱਲਾਂ ਤੋਂ ਬਦਲੋਗੇ ਨਹੀਂ।
ਨਹੀਂ, ਬਿਲਕੁਲ ਨਹੀਂ। ਦੇਖੋ, ਮੇਰਾ ਕੋਈ ਸਿਆਸੀ ਪਿਛੋਕੜ ਵੀ ਨਹੀਂ ਹੈ, ਪੋਲੀਟੀਕਲ ਬੈਕਗ੍ਰਾਉਂਡ ਵੀ ਨਹੀਂ ਹੈ। ਇੱਕ ਇੰਡੀਵਿਜੂਅਲੀ ਇੱਕ ਜਰਨੀ ਸ਼ੁਰੂ ਕੀਤੀ ਹੈ ਤੇ ਉਹਦੇ ਵਾਸਤੇ ਮੈਂ ਉਮੀਦ ਕਰਦਾ ਕਿ ਪੰਜਾਬ ਦੇ ਸਾਰੇ ਲੋਕ, ਨੌਜਵਾਨ ਮੇਰਾ ਸਾਥ ਦੇਣਗੇ। ਬਸ ਇਹੀ ਮੇਰੀ ਉਮੀਦ ਹੈ। Thank you.
ਧੰਨਵਾਦ ਬਹੁਤ ਬਹੁਤ। ਤਾਂ ਇਹ ਨੇ ਵਰਿੰਦਰ ਸਿੰਘ ਘੁੰਮਣ, ਜਿਨ੍ਹਾਂ ਨੇ ਐਲਾਨ ਕਰ ਦਿੱਤਾ ਕਿ 2027 ਦੇ ਵਿੱਚ ਇਹ ਚੋਣ ਲੜਨ ਜਾ ਰਹੇ ਨੇ। ਕਿਹੜੀ ਪਾਰਟੀ ਵੱਲੋਂ ਲੜਨਗੇ ਜਾਂ ਫਿਰ ਆਜ਼ਾਦ ਲੜਨਗੇ, ਇਹ ਦੇਖਣਾ ਬਹੁਤ ਅਹਿਮ ਆ। ਪਰ ਇਹਨਾਂ ਦੇ ਵਿਚਾਰ ਇਹੀ ਨੇ ਕਿ ਜੋ ਨੌਜਵਾਨਾਂ ਦੇ ਨਾਲ ਗਲਤ ਹੋ ਰਿਹਾ ਹੈ ਜਾਂ ਜਿਹੜੇ ਗਲਤ ਸੰਗਤ ਦੇ ਵਿੱਚ ਪੈ ਰਹੇ ਨੇ, ਉਹਨਾਂ ਨੂੰ ਨੇੜਿਓਂ ਇਹ ਵਾਚਦੇ ਨੇ, ਇਹਨਾਂ ਨੇੜਿਆਂ ਨੂੰ ਸਮਝਦੇ ਨੇ ਤੇ ਇਸੇ ਕਰਕੇ ਕਹਿੰਦੇ ਵੀ ਉਹਨਾਂ ਨੂੰ ਨਸ਼ੇ ਤੋਂ ਦੂਰ ਕਰਨ ਲਈ ਅਤੇ ਉਹਨਾਂ ਨੂੰ ਸਿੱਧੇ ਰਾਹ ਪਾਉਣ ਦੇ ਲਈ ਸਭ ਤੋਂ ਪਹਿਲ ਇਹਨਾਂ ਦਾ ਮੁੱਦਾ ਹੋਵੇਗਾ। ਕੈਮਰਾਮੈਨ ਗੁਲਸ਼ਨ ਨਾਲ ਮਨਦੀਪ ਸਿੰਘ, ਡੇਲੀ ਪੋਸਟ ਪੰਜਾਬ।